ਹਾਂਜੀ ਸਰ, ਅੱਜ ਸਰ ਬੱਕਰ ਈਦ ਦੇ ਮੌਕੇ 'ਤੇ ਤੁਸੀਂ ਕੀ ਕਹਿਣਾ ਚਾਹੋਗੇ?
ਅਸਲਾਮ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ। ਸਭ ਤੋਂ ਪਹਿਲਾਂ ਮੈਂ ਈਦ ਉਲ ਅਜ਼ਹਾ ਦੀ ਮੁਬਾਰਕਬਾਦ ਪੂਰੇ ਹਿੰਦੁਸਤਾਨ ਦੇ ਮੁਸਲਮਾਨਾਂ ਨੂੰ, ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ ਦੇਣਾ ਚਾਹੁੰਦਾ ਕਿ ਈਦ ਉਲ ਅਜ਼ਹਾ ਯਾਨੀ ਕੁਰਬਾਨੀ ਦੀ ਈਦ ਜਿਹੜੀ ਅੱਜ ਅਸਾਂ ਅਦਾ ਕੀਤੀ ਹੈ, ਇਹਦੇ ਵਿੱਚ ਸੁੱਖ ਸ਼ਾਂਤੀ ਤੇ ਸਾਰੇ ਹੀ ਲੋਕਾਂ ਦੀ ਭਲਾਈ ਦੇ ਲਈ ਦੁਆ ਕੀਤੀ ਹੈ, ਅਮਨ ਤੇ ਚੈਨ ਸਕੂਨ ਦੀ ਦੁਆ ਕੀਤੀ ਆ। ਔਰ ਅਸੀਂ ਇਸ ਈਦਗਾਹ ਦੇ ਵਿੱਚ ਗੁੱਜਰ ਐਸੋਸੀਏਸ਼ਨ ਪੰਜਾਬ ਕਮੇਟੀ ਦੇ ਪ੍ਰਧਾਨ ਲਿਆਕਤ ਅਲੀ, ਇੰਤਜ਼ਾਮੀਆ ਕਮੇਟੀ ਜਿਹੜੀ ਇੱਥੇ ਈਦਗਾਹ ਦੀ ਆ, ਮੈਂ ਉਹਨਾਂ ਦਾ ਜਿਹੜਾ ਵਾ ਸਟੇਜ ਸੈਕਟਰੀ ਔਰ ਨਾਇਬ ਇਮਾਮ ਈਦਗਾਹ ਕਪੂਰਥਲਾ ਦਾ ਇਮਾਮ ਅਬਦੁਲ ਹਮੀਦ ਜੀ, ਸਾਡੇ ਵੱਲੋਂ ਸਾਰੇ ਹੀ ਲੋਕਾਂ ਨੂੰ ਈਦ ਉਲ ਅਜ਼ਹਾ ਦੀ ਕੁਰਬਾਨੀ ਦੀ ਮੁਬਾਰਕਬਾਦ ਆ। ਔਰ ਅਸੀਂ ਖਾਸ ਕਰਕੇ ਜਿਹੜਾ ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਜਿਹੜੇ ਹਿੰਦੁਸਤਾਨ ਦੇ ਵਿੱਚ ਲੋਕ ਆ, ਇਹਨਾਂ ਦੇ ਅਮਨ ਤੇ ਚੈਨ ਦੀ ਅਸੀਂ ਦੁਆ ਕੀਤੀ ਆ ਔਰ ਹਰ ਇੱਕ ਧਰਮ ਦੇ ਲੋਕਾਂ ਦੇ ਵਾਸਤੇ ਸਾਂਝੀ ਦੁਆ ਹੋਈ ਹੈ ਇੱਥੇ। ਅਸੀਂ ਈਦ ਉਲ ਅਜ਼ਹਾ ਦੀ ਮੁਬਾਰਕਬਾਦ ਪੇਸ਼ ਕਰਦੇ ਹਾਂ, ਖਾਸ ਕਰਕੇ ਤੁਹਾਡੇ ਚੈਨਲ ਨੂੰ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੂਰੀ ਦੁਨੀਆ ਦੇ ਮੁਸਲਮਾਨਾਂ ਨੂੰ ਅੱਜ ਈਦਗਾਹ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਈਦ ਉਲ ਅਜ਼ਹਾ ਦੀ ਨਮਾਜ਼ ਅਦਾ ਕੀਤੀ ਗਈ, ਜਿਸ ਦੇ ਵਿੱਚ ਸਾਨੂੰ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੱਤੀ ਆ। ਅਸੀਂ ਵੀ ਮੁਬਾਰਕਬਾਦ ਦਿੰਦੇ ਹਾਂ ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ, ਪੂਰੇ ਮੁਲਕ ਦੇ ਲੋਕਾਂ ਨੂੰ ਕਿ ਅੱਜ ਪੂਰੀ ਦੁਨੀਆ ਦੇ ਵਿੱਚ ਈਦ ਉਲ ਅਜ਼ਹਾ ਮਨਾਈ ਜਾ ਰਹੀ ਆ ਔਰ ਇਹਦੇ ਵਿੱਚ ਦੁਆ ਕੀਤੀ ਜਾ ਰਹੀ ਆ ਕਿ ਹਰ ਧਰਮ, ਹਿੰਦੂ, ਮੁਸਲਿਮ, ਸਿੱਖ, ਈਸਾਈ ਜਿੰਨੇ ਵੀ ਆ, ਆਪਸ ਦੇ ਵਿੱਚ ਮੁਹੱਬਤ ਦੇ ਨਾਲ ਰਹਿਣ, ਇੱਕ ਗੁਲਾਬ ਦੇ ਇੱਕ ਗਮਲੇ ਦੇ ਵਿੱਚ ਗੁਲਦਸਤੇ ਦੀ ਤਰ੍ਹਾਂ ਰਹਿਣ। ਇਹ ਦੁਆ ਅਸੀਂ ਕੀਤੀ ਅਮਨ ਔਰ ਚੈਨ ਔਰ ਸਕੂਨ ਦੇ ਵਾਸਤੇ। ਔਰ ਅਸੀਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ, ਧੰਨਵਾਦ ਕਰਦੇ ਹਾਂ ਗੁੱਜਰ ਐਸੋਸੀਏਸ਼ਨ ਪੰਜਾਬ ਕਮੇਟੀ ਵੱਲੋਂ ਪ੍ਰਧਾਨ ਲਿਆਕਤ ਅਲੀ ਔਰ ਨਾਲ ਖਾਸ ਕਰਕੇ ਸਾਡੇ ਸ਼ਾਹੀ ਇਮਾਮ ਅਬਦੁਲ ਹਮੀਦ ਜੀ ਔਰ ਮੈਂ ਜਿਹੜਾ ਇਹਨਾਂ ਦਾ ਸਟੇਜ ਸੈਕਟਰੀ ਹਾਂ, ਮੱਖਣ ਅਲੀ ਜੀ ਜਨਰਲ ਸਕੱਤਰ ਜਿਹੜੇ ਆ ਕੈਨੇਡਾ ਦੇ ਵਿੱਚ ਬੈਠੇ ਆ ਇਸ ਟਾਈਮ, ਉਹ ਦੇਖ ਰਹੇ ਆ। ਸਾਰਿਆਂ ਵੱਲੋਂ ਈਦ ਅਜ਼ਹਾ ਦੀ ਬਹੁਤ ਬਹੁਤ ਮੁਬਾਰਕਬਾਦ। ਸਾਡੀ ਪੰਚਾਇਤ ਵੱਲੋਂ, ਦੀਨ ਮੁਹੰਮਦ ਆਰੀਆਂਵਾਲ ਔਰ ਪੂਰੀ ਗੁੱਜਰ ਬਰਾਦਰੀ ਵੱਲੋਂ, ਸਮੂਹ ਮੁਸਲਿਮ ਭਾਈਚਾਰੇ ਵੱਲੋਂ ਈਦ ਉਲ ਅਜ਼ਹਾ ਦੀਆਂ ਬਹੁਤ ਬਹੁਤ ਮੁਬਾਰਕਾਂ ਕੁਰਬਾਨੀ ਦੇ ਦਿਹਾੜੇ ਦੇ ਉੱਪਰ। ਅਸਲਾਮ ਅਲੈਕੁਮ।